ਸਰ ਸੋਨੂ ਕੱਕੜ ਜੀ।
ਤੇ ਹੋਟਲ ਕਿਹੜੀ ਹੈ, ਕੀ ਗੱਲਬਾਤ ਹੋਈ ਹੈ?
ਫਿਰੋਜ਼ਪੁਰ ਰੋਡ ਤੇ ਹੋਟਲ ਆ ਜੀ ਮੇਰੇ ਬ੍ਰਦਰ ਦਾ।
ਹੂੰ
ਕੱਲ ਰਾਤੀ ਇਹ ਚਾਰ ਪੰਜ ਦੋਸਤ ਰੂਮ 'ਚ ਬੈਠੇ ਸੀਗੇ।
ਹੂੰ
ਇਹਨਾਂ ਦਾ ਕਿਸੇ ਹੋਰ ਦਾ ਹੋਟਲ ਦਾ ਕੋਈ ਪਾਰਟਨਰ ਇਹਨਾਂ ਕੋਲ ਆਇਆ ਤੇ ਇਕੱਲਾ ਆਇਆ।
ਹੂੰ
ਇਹ ਚਾਰ ਪੰਜ ਜਾਣੇ ਬੈਠੇ ਸੀਗੇ, ਇਕੱਲਾ ਦੇਖ ਕੇ ਮੁੜ ਗਿਆ ਕਿ ਇਹ ਚਾਰ ਪੰਜ ਜਾਣੇ ਆ। ਮੁੜ ਕੇ ਦਸ ਕੁ ਮਿੰਟ ਬਾਅਦ ਉਹ ਦਸ ਬਾਰਾਂ ਜਾਣੇ ਲੈ ਕੇ ਆਇਆ ਤੇ ਇਹ ਦੋ ਬੰਦਿਆਂ ਤੇ ਹਮਲਾ ਕਰਤਾ, ਮੇਰੇ ਬ੍ਰਦਰ ਤੇ ਅਮਿਤ ਕੱਕੜ ਤੇ ਤੇ ਇਹਦੇ ਪਾਰਟਨਰ ਤੇ ਮੁਰਲੀ ਤੇ। ਇਹਨਾਂ ਦੇ ਕਾਫੀ ਗੰਭੀਰ ਸੱਟਾਂ ਮਾਰੀ ਗਈਆਂ, ਇਹਨਾਂ ਦੇ ਇਹਨਾਂ ਦੇ ਦਾਤ ਮਾਰੇ ਗਏ, ਇਹਨਾਂ ਦੇ ਸਿਰ ਤੇ ਰਾਡਾਂ ਮਾਰੀ ਗਈਆਂ, ਪਿੱਠ ਤੇ ਬੈਲਟਾਂ ਮਾਰੀ ਗਈਆਂ, ਲੱਤਾਂ ਨਾਲ ਕੁੱਟਿਆ ਗਿਆ।
ਹੂੰ
ਦਸ ਤੋਂ ਪੰਦਰਾਂ ਮਿੰਟ ਕੁੱਟਿਆ ਗਿਆ ਕਮਰਾ ਬੰਦ ਕਰਕੇ, ਜੋ ਸਾਰਾ C C T V ਦੇ ਵਿੱਚ ਆਇਆ ਜੀ।
ਕੀ ਹਥਿਆਰ ਵੀ ਸੀ ਉਹਨਾਂ ਕੋਲੋਂ?
ਉਹਨਾਂ ਕੋਲ ਟੋਕੇ ਸੀਗੇ, ਦਸ ਤੋਂ ਬਾਰਾਂ ਜਾਣੇ ਸੀਗੇ।
ਅੱਛਾ ਜੀ।
ਇੱਕ ਕਾਰ ਤੇ ਆਏ ਸੀਗੇ, ਇੱਕ ਬਾਈਕ ਸੀਗੇ। ਕਾਰ ਦਾ ਨੰਬਰ ਵੀ ਅਸੀਂ ਲਿਖਾਤਾ ਜੀ।
ਤੇ ਆਪਣੇ ਕਿੰਨੇ ਬੰਦੇ ਤੇ ਲੱਗੀ ਜੀ?
ਦੋ ਬੰਦੇ ਸਾਡੇ ਸੱਟਾਂ ਲੱਗੀਆਂ ਜੀ।
ਤੇ ਉਹ ਕਿੰਨੇ ਜਣੇ ਸੀਗੇ?
ਉਹ ਸੀਗੇ ਸਰ ਅੱਠ ਬੰਦੇ ਅਸੀਂ ਕਾਊਂਟ ਕੀਤੇ ਆ, ਤਿੰਨ ਚਾਰ ਬੰਦੇ ਸ਼ਾਇਦ ਬਾਹਰ ਖੜੇ ਹੋਣ।
ਤੇ ਅੱਜ ਕਮਿਸ਼ਨ ਜ਼ੋਨ ਥ੍ਰੀ ਦੇ ਬਾਹਰ ਤੁਸੀਂ ਪਹੁੰਚੇ, ਅੰਦਰ ਧਰਨ ਅ, ਨਾਅਰੇਬਾਜ਼ੀ ਦੀ ਕਰ ਰਹੇ ਸੀਗੇ, ਕਾਰਨ ਕੀ ਨਾਅਰੇਬਾਜ਼ੀ ਕਰਨ ਦਾ?
ਹਾਂਜੀ, ਅਸੀਂ ਰਾਤ ਦੀ ਅਸੀਂ ਜੀ ਕੰਪਲੇਂਟ ਕੀਤੀ ਹੋਈ ਜੀ, ਰਾਤ ਦੀ ਡੇਢ ਵਜੇ ਦੀ, ਤੇ ਸਵੇਰੇ ਅਸੀਂ ਅੱਠ ਵਜੇ ਜਾ ਕੇ ਮੌਕਾ ਦਿਖਾਇਆ ਜੀ ਆਈਓ ਸਾਹਿਬ ਨੂੰ।
ਹੂੰ ਹੂੰ
ਠੀਕ ਹੈ ਜੀ, ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਜੀ ਦਸ ਗਿਆਰਾਂ ਵਜੇ ਤੱਕ ਪਰਚਾ ਹੋ ਜਾਊਗਾ।
ਹੂੰ
ਅਸੀਂ ਚਾਰ ਪੰਜ ਵਜੇ ਤੱਕ ਉਡੀਕ ਕਰੀ ਗਏ। ਜਦੋਂ ਪਰਚਾ ਕਰਨ ਦੀ ਵਾਰੀ ਆਈ ਜੀ, ਉਹਨਾਂ ਨੇ ਜੀ ਸਾਨੂੰ ਸਾਫ਼ ਮਨਾ ਕਰਤਾ ਜੀ, ਸਾਨੂੰ ਐਸਪੀ ਸਾਹਿਬ ਦੇ ਆਰਡਰ ਹੈਗੇ ਜੀ, ਪਰਚਾ ਨਹੀਂ ਕਰਨਾ, ਉਹਨਾਂ ਨਾਲ ਜਾ ਕੇ ਇੱਕ ਵਾਰੀ ਮਿਲੋ ਜੀ।
ਕਾਰਨ
ਤੇ ਲੱਗਦਾ ਕੋਈ ਵੱਡਾ ਪ੍ਰੈਸ਼ਰ
ਕਾਰਨ ਸਾਨੂੰ ਦੱਸਿਆ ਨਹੀਂ।
ਪੋਲੀਟੀਕਲ ਪ੍ਰੈਸ਼ਰ ਲੱਗਦਾ?
ਨਹੀਂ, ਪੋਲੀਟੀਕਲ ਪ੍ਰੈਸ਼ਰ ਨਹੀਂ ਲੱਗਦਾ ਮੈਨੂੰ, ਡਿਪਾਰਟਮੈਂਟਲ ਪ੍ਰੈਸ਼ਰ ਜੋ ਮੈਨੂੰ ਲੱਗਦਾ ਜੀ ਕਿ ਇਹਨਾਂ ਨੂੰ ਉੱਚ ਅਧਿਕਾਰੀ ਦੇ ਫੋਨ ਆਏ ਜੀ।
ਅੱਛਾ, ਜੇ ਆਪਾਂ ਗੱਲ ਕਰੀਏ ਅਗਰ ਅ, ਕਾਰਵਾਈ ਨਹੀਂ ਹੁੰਦੀ, ਅਗਲੀ ਰਣਨੀਤੀ ਕੀ ਹੋਈ ਤੁਹਾਡੀ?
ਜੀ ਇਹਨਾਂ ਖਿਲਾਫ ਹੀ ਧਰਨਾ ਲਾਵਾਂਗੇ ਜੀ।
ਹੂੰ
ਠੀਕ ਹੈ, ਮੀਡੀਆ ਅੱਗੇ ਪੂਰੀ ਆਪਣੀ ਗੱਲ ਰੱਖਾਂ ਜੀ, ਤਾਂ ਵੀ ਇਹਨਾਂ ਦੇ ਕੰਨਾਂ 'ਤੇ ਜੂੰ ਨਾ ਸਰਕੀ ਜੀ।
ਹੂੰ
ਅਸੀਂ ਕੋਰਟ ਥਰੂ ਇਹਨੂੰ ਪਰਚਾ ਕਰਾਵਾਂਗੇ ਜੀ। ਜਿਹੜੇ ਆਪਣੇ ਪੁਲਿਸ ਮਹਿਕਮੇ ਦੇ ਬੰਦੇ ਇਸ ਦੇ ਰਿਲੇਟਡ ਰਲੇ ਹੋਏ ਆ, ਜਿਹੜੇ ਐਫ ਆਈ ਆਰ ਨਹੀਂ ਕਰਦੇ, ਇਹਨਾਂ ਖਿਲਾਫ ਹਾਈ ਕੋਰਟ ਦੇ ਰਿਟ ਲਾਵਾਂਗੇ
ਲੱਗਦਾ ਵੀ ਪ-
ਤੇ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਕਿ ਸਾਡੀ ਜੋ ਸਾਡੀ ਕੰਪਲੇਂਟ ਆ, ਜਲਦ ਤੋਂ ਜਲਦ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਜੀ।
ਲੱਗਦਾ ਵੀ ਜੇ ਕੋਈ ਹਾਦਸਾ ਆਵੇ ਤੇ ਪੁਲਿਸ ਫਿਰ ਉਦੋਂ ਕਾਰਵਾਈ ਕਰਦੀ ਹੈ ਜਦ ਹਾਦਸਾ
ਉਹ ਤਾਂ ਸਾਨੂੰ ਬਾਹਰ ਵੀ ਮਾਰਨ।
ਸਾਨੂੰ ਤਾਂ ਹਾਲੇ ਵੀ ਡਰ ਹੈ ਜੀ, ਸਾਡੇ ਤੇ ਜਦੋਂ ਮਰਜ਼ੀ ਹਮਲਾ ਹੋ ਸਕਦਾ। ਸਾਡੇ ਤੇ, ਸਾਡੇ ਪਰਿਵਾਰ ਤੇ, ਮੇਰੇ ਸੱਜਣ ਮਿੱਤਰਾਂ ਤੇ ਕਿਸੇ ਦੀ ਵੀ ਕਿਸੇ ਪ੍ਰਕਾਰ ਦਾ ਹਮਲਾ ਹੁੰਦਾ ਜੀ, ਐਸਪੀ ਸਾਹਿਬ ਤੇ ਐਸਐਚਓ ਸਰਾਭਾ ਨਗਰ ਜ਼ਿੰਮੇਵਾਰ ਹੋਊਗਾ ਜੀ।
ਓਕੇ ਜੀ।
ਤੇ ਇਹ- ਇਹ- ਠੀਕ ਹੈ।
ਆਣਾ ਦੀ ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਅਮਿਤ ਕੱਕੜ।
ਅੱਛਾ, ਜਿਹੜਾ ਕੱਲ ਹਮਲਾ ਹੋਇਆ ਹੈ, ਕੀ ਕਾਰਨ ਰਿਹਾ? ਤੁਸੀਂ ਕਿਹੜੀ ਜਗ੍ਹਾ ਤੇ ਮੌਜੂਦ ਸੀਗੇ?
ਮੈਂ ਆਪਣਾ ਹੋਟਲ ਤੇ ਮੌਜੂਦ ਸੀਗਾ ਫਿਰੋਜ਼ਪੁਰ ਰੋਡ ਤੇ।
ਹੂੰ
ਉਹ ਮੇਰਾ ਪਾਰਟਨਰ ਸੀਗਾ, ਉਹ ਆਇਆ ਦਸ ਬਾਰਾਂ ਬੰਦਿਆਂ ਨਾਲ ਆ ਕੇ, ਉਹਨੇ ਆਂਦੇ ਹੀ ਕੋਈ ਗੱਲਬਾਤ ਨਹੀਂ ਕੀਤੀ, ਇੱਕ ਮਿੰਟ ਬੈਠਾ, ਨਾਲ ਹੀ ਉਹਨੇ ਹਮਲਾ ਕਰਤਾ। ਮੈਂ ਪੁੱਛਦਾ ਗਿਆ ਮੈਨੂੰ ਕਿਉਂ ਮਾਰਦਾ ਪਿਆ? ਕਹਿੰਦਾ ਨਹੀਂ, ਮੈਂ ਤੈਨੂੰ ਰੀਜ਼ਨ ਬਾਅਦ ਚ ਦੱਸਾਂਗਾ, ਤੈਨੂੰ ਮੈਂ ਮਾਰਨਾ ਹੈ। ਕਹਿੰਦਾ, ਮੈਂ ਕਿਹਾ ਕੀ ਕੋਈ ਗੱਲ ਤਾਂ ਦੱਸ, ਕਿਉਂ ਮਾਰਦਾ ਪਿਆ? ਕਹਿੰਦਾ ਨਹੀਂ ਨਹੀਂ, ਮੈਂ ਤੈਨੂੰ ਮਾਰਨਾ। ਉਹ ਮੈਨੂੰ ਮਾਰ ਹੀ ਗਿਆ। ਉਹਨਾਂ ਨੇ ਕੋਈ ਨਸ਼ਾ ਵੀ ਕੀਤਾ ਹੋਇਆ ਸੀ ਸਭ, ਕਾਰਨ ਨਹੀਂ ਦੱਸਿਆ ਉਹਨਾਂ ਨੇ।
ਕਾਰ- ਕਾਰਨ ਦਾ ਪਤਾ ਨਹੀਂ ਲੱਗਾ? ਅੱਛਾ, ਕੀ ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵੀ ਸੀਗੇ, ਉਹਨਾਂ ਨੇ ਮੇਰੇ ਕੱਟ ਵੀ ਮਾਰਿਆ। ਮੈਨੂੰ ਸੱਤ ਜਾਣਿਆਂ ਨੇ ਲਗਾਤਾਰ ਕੁੱਟਿਆ ਦਸ ਮਿੰਟ, ਪੂਰੀ ਵੀਡੀਓ ਹੈਗੀ ਹੈ।
ਅੱਛਾ, ਤੁਹਾਡੇ ਹੋਟਲ 'ਚ ਤੁਹਾਨੂੰ ਬੰਦੀ ਬਣਾ ਕੇ ਕੁੱਟਿਆ?
ਹਾਂ, ਮੈਨੂੰ ਹੀ ਕੁੱਟਿਆ, ਨਾਲ ਮੇਰੇ ਨਾਲ ਦੇ ਪਾਰਟਨਰ ਨੂੰ ਕੁੱਟਿਆ, ਦੋਨਾਂ ਨੂੰ ਬਹੁਤ ਕੁੱਟਿਆ। ਐਂਡ 'ਚ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਮਾਰ ਦੇ, ਹੁਣ ਤਾਂ ਤੂੰ ਮਾਰਨ ਨਹੀਂ ਆਇਆ। ਐਂਡ 'ਚ ਉਹ ਮਾਰ ਮੂਰ ਕੇ ਮੈਂ ਅੰਨ ਹਾਲਤ 'ਚ ਹੋ ਗਿਆ, ਉਹ ਮੈਨੂੰ ਸਿੱਟ ਕੇ ਥੱਲੇ ਗਏ।
ਤੇ ਪੁਲਿਸ ਨੂੰ ਕ- ਤਲਾਹ ਕੀਤੀ ਪੁਲਿਸ ਨੂੰ ਤਲਾਹ
ਮੇਰੀ ਚੈਨੀ ਵੀ ਉਹ ਨਾਲ ਲੈ ਗਏ।
ਤੇ ਨਾ
ਕੀਤੀ ਤੁਸੀਂ?
ਪੁਲਿਸ ਨੂੰ ਇਤਲਾਹ ਕੀਤੀ, ਅਸੀਂ ਰਾਤੀ ਪਰਚਾ ਕਟਾਇਆ, ਸਵੇਰੇ ਚਾਰ ਵਜੇ ਤੱਕ ਅਸੀਂ ਘੁੰਮਦੇ ਗਏ ਹਾਂ। ਮੁੜ ਕੇ ਸੱਤ ਵਜੇ ਹੋਟਲ ਤੇ ਪੁਲਿਸ ਆਈ ਹੈ, ਉਹਨਾਂ ਨੂੰ ਪੂਰੀ ਚੀਜ਼ ਦਿਖਾਈ ਹੈ। ਹਜੇ ਤੱਕ ਸ਼ਾਮ ਦੇ ਛੇ ਵੱਜ ਗਏ, ਕੋਈ ਕਾਰਵਾਈ ਨਹੀਂ ਹੋ ਗਈ।
ਜਿਨ੍ਹਾਂ ਨੇ ਹਮਲਾ ਕੀਤਾ ਉਹ ਬੰਦੇ ਕੌਣ ਨੇ, ਨਾਮ ਕੀ ਨੇ ਉਹਨਾਂ ਦਾ ਪਤਾ?
ਇੱਕ ਹਾਂ ਗੌਰਵ ਨਾਮ ਹੈ ਮੁੰਡੇ ਦਾ, ਗੌਰਵ ਸ਼ਰਮਾ ਮੁੰਡੇ ਦਾ ਨਾਮ ਹੈ।
ਗੌਰਵ।
ਦੂਜੇ ਮੁ- ਗੌਰਵ ਤਿਵਾੜੀ ਨਾਮ ਹੈ ਮੁੰਡੇ ਦਾ। ਕੀ ਨਾਮ ਸੀ ਬਾਕੀ ਮੁੰਡੇ ਦਾ? ਨਵਜੋਤ ਨਾਮ ਸੀਗਾ ਮੁੰਡੇ ਦਾ। ਇੱਕ ਇੱਕ ਗੋਮੀ ਰੋਮੀ ਮੁੰਡਾ ਸੀਗਾ, ਇੱਕ ਉਹ ਸੀਗਾ। ਇਹ ਟੋਟਲ ਬਾਰਾਂ ਜਾਣੇ ਸੀਗੇ।
ਬਾਕੀ ਅਣਪਛਾਤੇ ਸੀ ਤਿੰਨ ਬੰਦਿਆਂ ਨਾਮ?
ਹਾਂ, ਅੱਠ ਜਾਣੇ ਪਛਾਣ ਹੋ ਗਏ, ਤਿੰਨ ਜਾਣਿਆਂ ਦਾ ਨਹੀਂ ਪਤਾ ਲੱਗਿਆ।
ਅੱਛਾ ਜੀ, ਤੇ ਹੁਣ ਸੀਨੀਅਰ ਅਧਿਕਾਰੀਆਂ ਤੋਂ ਮੰਗ ਕੀ? ਤੁਸੀਂ ਇੱਥੇ ਨਾਰੇ
ਬਸ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਕੱਟਿਆ ਜਾਵੇ ਇਹਨਾਂ ਤੇ, ਆਪਾਂ ਇਹੀ ਚਾਹੁੰਦੇ ਹਾਂਗੇ। ਤਾਂ ਇਹ ਮੈਨੂੰ ਜਾਨ ਦਾ ਖਤਰਾ, ਮੈਨੂੰ ਕੁਝ ਵੀ ਹੋਊਗਾ, ਇਹ ਲੋਕ ਜ਼ਿੰਮੇਦਾਰ ਹੋਊਗਾ, ਮੈਨੂੰ ਕੁਝ ਵੀ ਹੋਵੇ।
ਜਿਨ੍ਹਾਂ ਨਾਲ ਪੰਗਾ ਪਿਆ ਉਹ ਤੁਹਾਡੇ ਪਾਰਟਨਰਸ਼ਿਪ ਤੇ ਹੋਟਲ ਦੇ ਪਾਰਟਨਰਸ਼ਿਪ?
ਮੇਰਾ ਪਾਰਟਨਰ ਆ ਹੋਟਲ ਦਾ ਉਹ। ਹਾਂ, ਮੇਰੇ ਦੋ ਹੋਟਲਾਂ 'ਚ ਪਾਰਟਨਰ ਹੈ, ਇੱਕ ਹੋਟਲ ਫਿਰੋਜ਼ਪੁਰ ਰੋਡ ਤੇ, ਇੱਕ ਹੋਟਲ ਆਪਣਾ ਹੈਬੋਵਾਲ ਰੋਡ ਤੇ।
ਠੀਕ ਹੈ ਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਨਾ ਨਾ ਮੇਰਾ ਨਾਮ ਚਰਨਜੀਤ ਜੀ।
ਸਰ, ਪਹਿਲਾਂ ਤੁਸੀਂ ਐਸਪੀ ਸਾਹਿਬ ਦਫ਼ਤਰ ਵੀ ਪਹੁੰਚੇ, ਹੁਣ ਥਾਣੇ ਵੀ ਪਹੁੰਚੇ ਹੋ, ਲਗਾਤਾਰ ਤੇ ਗੇੜੇ ਖਾ ਰਹੇ ਹੋ, ਕੀ ਗੱਲ ਹੈ?
ਕੱਲ ਰਾਤ ਮੇਰੇ ਬੇਟੇ ਨੂੰ ਅਮਿਤ ਕੱਕੜ ਨੂੰ ਅਮ ਜੋ ਇਹਦੇ ਪਾਰਟਨਰ ਸੀਗੇ, ਇੱਕ ਹੋਟਲ ਦੇ ਵਿੱਚ ਸੱਤ ਅੱਠ ਜਣੇ ਕੁੱਟ ਗਏ।
ਹੂੰ ਹੂੰ
ਤੇ ਅਸੀਂ ਕੱਲ ਰਾਤ ਦੇ ਹੀ ਇੱਥੇ ਪ- ਸਰਾਭਾ ਨਗਰ ਥਾਣੇ ਢਾਈ ਵਜੇ ਦੇ ਕੱਲ ਰਾਤ ਦੀ ਇੱਥੇ।
ਹੂੰ
ਫਿਰ ਇਹਨਾਂ ਨੇ ਸਾਨੂੰ ਮਿੱਠੀ ਗੋਲੀ ਦੇ ਕੇ ਭੇਜਤਾ। ਕੰਪਲੇਂਟ ਨੋਟ ਕਰਕੇ ਕਹਿੰਦੇ ਪਰਚਾ ਸਵੇਰੇ ਦਾਂਗੇ। ਸਵੇਰੇ ਉਹਨਾਂ ਨੇ ਸਾਢੇ ਸੱਤ ਵਜੇ ਬੁਲਾ ਲਿਆ।
ਹਾਂ,
ਸਵੇਰੇ ਸਾਢੇ ਸੱਤ ਵਜੇ ਦੇ ਆਏ ਹੋਏ ਆ। ਕਦੀ ਐਸਪੀ ਦਫ਼ਤਰ ਭੇਜ ਦਿੰਦੇ ਆ, ਕਦੀ ਇੱਧਰ ਬੁਲਾ ਲੈਂਦੇ ਆ, ਕਦੀ ਕਹਿੰਦੇ ਐਸਪੀ ਦਫ਼ਤਰ ਚੱਲ ਜਾਓ। ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ।
ਕੀ ਮੰਗ ਕੀ ਹੈ ਤੁਹਾਡੀ ਕਾਰਵਾਈ ਦੀ?
ਮੰਗੇ ਕਿ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏ,
ਹੂੰ
ਜਿਹੜਾ ਪਰਚਾ ਬਣਦਾ ਕੀਤਾ।
ਅੱਛਾ,
ਇੱਕ ਵੀਡੀਓ ਦੇ ਆਧਾਰ ਤੇ, ਵੀਡੀਓ ਦੇ ਵੀ ਆਧਾਰ ਤੇ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਅਗਰ ਨਹੀਂ ਇਨਸਾਫ ਮਿਲਦਾ, ਕੀ ਥਾਣੇ ਦੇ ਬਾਹਰ ਹੀ ਬੈਠੋਗੇ ਤੁਸੀਂ?
ਆਪਾਂ ਇੱਥੇ ਟੈਂਟ ਲਾ ਕੇ ਬੈਠਾਂਗੇ, ਕੁਰਸੀ ਲਾਵਾਂਗੇ ਇੱਥੇ ਬਾਹਰ, ਇੱਥੇ ਇੱਥੇ ਬਾਹਰ ਹੀ ਬੈਠਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਬਾਹਰ ਹੀ ਬੈਠਾ ਧਰਨਾ ਦਾ ਧਰਨਾ ਦਾਂਗੇ ਜੀ।
ਟੈਂਟ ਲਵਾਵਾਂਗੇ, ਕੁਰਸੀ, ਇਹਨਾਂ ਨੂੰ ਡਿਸਟਰਬ ਨਹੀਂ ਕਰਾਂਗੇ, ਇਨਸਾਫ ਮੰਗਾਂਗੇ। ਇੱਕ ਦਿਨ ਲੱਗ ਜਾਵੇ, ਦੋ ਦਿਨ ਲੱਗ ਜਾਵੇ, ਤਿੰਨ ਦਿਨ ਲੱਗ ਜਾਵੇ, ਮਹੀਨਾ ਲੱਗ ਜਾਵੇ, ਇੱਥੇ ਹੀ ਬੈਠਾਂਗੇ।
ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਕਹਿੰਦਾ ਕਿ ਅਸੀਂ ਇਨਸਾਫ ਦਿੰਦੇ ਹਾਂ, ਪ੍ਰਸ਼ਾਸਨ ਦੀ ਕੋਈ ਸੁਣਾਈ ਨਹੀਂ ਹੈ, ਕੋਈ ਸੁਣਾਈ ਨਹੀਂ, ਕੋਈ ਪੁੱਛ ਨਹੀਂ, ਕੋਈ ਕੁਛ ਨਹੀਂ ਹੈ।
ਸਾਡੀ ਗੱਲ ਨਹੀਂ ਕੋਈ ਸੁਣਦਾ ਪਿਆ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਪਿਆ ਉਹ ਇਹ ਕੀ ਜੱਕ ਵੱਡਾ ਉਹਨਾਂ ਦਾ, ਕੀ ਗੱਲ ਕਿ ਪਾਵਰ ਵੱਡੀ ਹੈ?
ਹਾਂ, ਹੋ ਸਕਦਾ, ਹੋ ਸਕਦਾ ਵੱਡਾ ਜਾ ਕੇ।
ਹਾਈ, ਤੇ ਕਦ ਦਾ ਮਾਮਲਾ ਤੇ ਕਦ ਦਾ ਤੇ ਕੱਲ ਰਾਤ ਦਾ ਹੁਣ ਤੱਕ ਮਾਮਲਾ ਦਰਜ ਨਹੀਂ ਕੀਤਾ ਇਹਨਾਂ ਨੇ?
ਇਹ ਕੱਲ ਰਾਤ ਸਾਢੇ ਗਿਆਰਾਂ ਵਜੇ ਦਾ ਮਾਮਲਾ ਜੀ। ਕੁਛ ਨਹੀਂ ਦਰਜ ਕੀਤਾ ਜੀ। ਕਦੀ ਕਹਿੰਦੇ ਸਾਡਾ ਪ੍ਰਿੰਟਡ ਖਰਾਬ ਹੋ ਗਿਆ।
ਕਿਹੜੇ ਥਾਣੇ ਦਾ ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਸਰਾਭਾ ਨਗਰ।
ਠੀਕ ਹੈ ਜੀ।